ਕੀ ਕਹਿਣਾ ਚਾਹੁੰਦੇ ਹੋ ਜਿਹੜੀ ਬਹੁਤ ਤੁਹਾਡੀ ਲੀਡ ਨੇ ਜਿੱਤ ਪ੍ਰਾਪਤ?
ਪਹਿਲਾਂ ਤਾਂ ਉਸ ਪ੍ਰਮਾਤਮਾ ਦਾ, ਸਾਡੇ ਪੂਰੀ ਫੈਮਿਲੀ ਦਾ, ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ। ਇੱਕ ਨਿਮਾਣੇ ਜਿਹੇ ਨੂੰ ਤੁਸੀਂ ਸਾਰੇ ਵਾਰਡ ਨੰਬਰ 8 ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ ਤੇ ਇੰਨਾ ਜ਼ਿਆਦਾ ਵਿਸ਼ਵਾਸ ਕੀਤਾ, ਐਡਾ ਵੱਡਾ ਮਾਣ ਦਿੱਤਾ। ਮੇਰੇ ਪਰਿਵਾਰ ਦਾ ਬਹੁਤ ਧੰਨਵਾਦ, ਸਾਡੇ ਨਾਲ ਕੈਰੋ ਸਾਹਿਬ ਨੇ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ ਤੇ ਇੱਕ ਨਿਮਾਣੇ ਜਿਹੇ ਨੂੰ ਬਹੁਤ ਜ਼ਿਆਦਾ ਮਾਣ ਦਿੱਤਾ ਜੀ। ਮੈਂ ਸਾਰਿਆਂ ਦਾ ਰਿਣੀ ਆ ਜੀ, ਧੰਨਵਾਦ ਕਰਦਾ ਜੀ ਬਹੁਤ।
ਕਿੰਨੀ ਲੀਡ ਨੇ ਜਿੱਤ ਪ੍ਰਾਪਤ ਕੀਤੀ ਹੈ?
ਸਰ, 45 46 ਵੋਟਾਂ ਦੇ ਨਾਲ ਲੀਡ ਦੇ ਨਾਲ ਆਪਾਂ ਜਿੱਤਿਆ ਜੀ, ਤੇ ਬਾਕੀ ਇਹਦੇ ਐਗਜ਼ੈਕਟ ਮੈਨੂੰ ਵੀ ਨਹੀਂ ਪਤਾ ਜੀ ਕਿੰਨੀਆਂ ਨਾਲ, ਬਸ ਇੰਨਾ ਹੀ ਪਤਾ ਜੀ ਵੀ ਜਿੱਤ ਗਏ ਜੀ।
ਅੱਜ ਪਹਿਲਾਂ ਸਭ ਤੋਂ ਪਹਿਲਾਂ ਰੇਲ ਸਾਹਿਬ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਹੋ।
ਇਹ ਇੱਥੋਂ ਹੀ ਸ਼ੁਰੂ ਹੋਏ ਸੀਗੇ ਜੀ, ਤੇ ਇੱਥੇ ਸਭ ਤੋਂ ਪਹਿਲਾਂ ਹੁਣ ਜਿੱਤ ਕੇ ਸਿੱਧਾ ਇੱਥੇ ਹੀ ਆਏ ਆ ਜੀ। ਇਹ ਜਗ੍ਹਾ ਦੇ ਵਿੱਚ ਬਹੁਤ ਪਾਵਰ ਆ ਜੀ। ਇੱਥੇ ਜਿਹੜੀ ਕਹਿੰਦੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਜੋ ਇੱਥੋਂ ਮੰਗਦੇ ਆ ਉਹ ਹੁੰਦਾ ਜੀ ਪੂਰਾ।
ਕਾਫੀ ਸਹਿਯੋਗ ਮਿਲਿਆ ਵੋਟਰਾਂ ਸਪੋਰਟਰਾਂ ਦਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਜ਼ਿਆਦਾ ਜੀ, ਸਾਰੇ ਹੀ ਇਲਾਕਾ ਨਿਵਾਸੀਆਂ ਦਾ, ਸਾਰੇ ਹੀ ਸੰਗਤ ਦਾ, ਸਾਰੀ ਸਮੁੱਚੀ ਪਾਰਟੀ ਦਾ, ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਸਹਿਯੋਗ ਮਿਲਿਆ ਸਾਰਿਆਂ ਦਾ ਜੀ। ਧੱਕਾ ਬਹੁਤ ਹੋਇਆ, ਸਰਕਾਰ ਦੇ ਉਲਟ ਇਲੈਕਸ਼ਨ ਲੜੇ ਸੀ, ਬੜੀਆਂ ਵੋਟਾਂ ਇਹਨਾਂ ਨੇ ਕੈਂਸਲ ਕਰਾਈਆਂ, ਬੜਾ ਇੱਥੇ ਗੁੰਡਾਗਰਦੀ ਵੀ ਕੀਤੀ, ਪਰ ਰੇਰੂ ਸਾਹਿਬ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਸਾਰਿਆਂ ਦੀ, ਮੇਰੀ ਜਿੰਨੀ ਵੀ ਮੇਰੀ ਟੀਮ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਬੜਾ ਹੀ ਵਧੀਆ ਤਰੀਕੇ ਨਾਲ ਇਲੈਕਸ਼ਨ ਫਿਰ ਵੀ ਪਰਮਾਤਮਾ ਨੇ ਸਾਡੀ ਜਿੱਤ ਕੇ ਝੋਲੀ ਪਾਇਆ ਜੀ।
ਪਹਿਲਾਂ ਵੀ ਗੱਲ ਕੀਤੀ ਸੀ ਆਪਾਂ ਨਾਲ, ਬਹੁਤ ਚਾਅ ਸੀ ਤੁਹਾਡਾ ਲੜਨ ਦਾ, ਬਹੁਤ ਸ਼ੌਂਕ ਸੀ ਮਨ ਦੇ ਵਿੱਚ ਅੱਜ।
ਜੀ। ਇੱਕੋ ਹੀ ਸ਼ੌਂਕ ਆ ਜੀ ਜ਼ਿੰਦਗੀ ਦੇ ਵਿੱਚ, ਇਮਾਨਦਾਰੀ ਦੇ ਨਾਲ ਸੇਵਾ ਕਰਨੀ ਆ ਜੀ।
ਲੋਕਾਂ ਦੀ ਸੇਵਾ ਕਰਨੀ।
ਦੂਜੇ ਨੰਬਰ ਤੇ ਗੱਲ ਆ ਜੀ, ਇਹ ਵਾਰਡ ਨੂੰ, ਵਾਰਡ ਨੰਬਰ 8 ਨੂੰ ਮੈਂ ਮਾਡਲ ਬਣਾਉਂਗਾ ਜੀ, ਵਾਰਡ ਨੰਬਰ 8 ਨੂੰ।
ਅੱਜ ਚਾਅ ਪੂਰਾ ਹੋਇਆ, ਕੌਂਸਲ ਬਣ ਗਏ ਹੋ ਅੱਜ, ਅੱਜ ਐਲਾਨੇ ਗਏ ਹੋ, ਜਿੱਤ ਪ੍ਰਾਪਤ ਕੀਤੀ ਹੈ, ਤੇ ਹੁਣ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਚੱਲੋਗੇ?
ਬਿਲਕੁਲ, ਬਿਲਕੁਲ, ਬਿਲਕੁਲ ਜੀ। ਸਰ, ਵਾਰਡ ਦੇ ਵਿੱਚ ਬਹੁਤ ਸਾਰੇ ਕੰਮ ਨੇ, ਜਿਵੇਂ ਜਿੰਨੇ ਵੀ ਰਹਿੰਦੇ ਕੰਮ ਨੇ, ਕੋਈ ਸਫਾਈ ਦਾ ਕੰਮ ਆ ਜੀ, ਕੋਈ ਕੂੜੇ ਦੀ ਸਮੱਸਿਆ, ਕੋਈ ਛੋਟੀਆਂ ਮੋਟੀਆਂ ਪਾਰ ਕੋਈ ਵੀ ਸਮੱਸਿਆ ਜੀ, ਆ ਬਿਜਲੀ ਦੀ ਸਮੱਸਿਆ, ਮੈਂ ਮਤਲਬ ਆਪਣੇ ਵੱਲੋਂ ਮੈਂ 100% ਆਪਣਾ ਜ਼ੋਰ ਲਾਉਂਗਾ ਜੀ ਪੂਰਾ।
ਜਿੰਨੇ ਵੀ ਰਹਿੰਦੇ ਸਾਰੇ ਕੰਮ ਨੇ।
ਇੱਕ ਵੱਡੀ ਸਮੱਸਿਆ ਜਿਹੜੀ ਰਹੀ ਆ, ਜਿਹੜੀ ਤੁਹਾਨੂੰ ਵੋਟਾਂ ਦੇ ਵਿੱਚ ਤੁਹਾਨੂੰ ਵੀ ਰਹੀ ਹੈ, ਸਾਰੇ ਵਾਰਡਾਂ ਦੇ ਵਿੱਚ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਕਹਿ
ਜਿਹੜੀਆਂ ਵੋਟਾਂ ਇੱਧਰ ਦੀਆਂ ਉੱਧਰ ਕੀਤੀਆਂ ਗਈਆਂ, ਪੁਲਿਸ ਦੀ, ਪ੍ਰਸ਼ਾਸਨ ਦੀ ਗਲਤੀ ਹੈ ਜਾਂ ਸੌਰੀ ਜਾਂ ਸਰਕਾਰ ਦੀ ਗਲਤੀ ਹੈ?
ਬਹੁਤ ਜ਼ਿਆਦਾ ਜੀ। ਬਿਲਕੁਲ ਸਰਕਾਰ ਦੀ ਗਲਤੀ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ।
ਵੋਟਾਂ ਤੁਹਾਡੀਆਂ ਲੱਭੀਆਂ ਨਹੀਂ ਬਾਹਲੇ ਬੋਰਡਾਂ
ਸਰ, ਸਾਰੀ ਰਲੀ ਮਿਲੀ ਇਹ ਗੇਮ ਆ ਜੀ।
ਜੀ।
ਇਹਨਾਂ ਦਾ ਇੱਕੋ ਹੀ ਮਕਸਦ ਸੀ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਇਹ ਵਾਰਡ ਨੂੰ ਹਰਾਈਏ ਤੇ ਅਸੀਂ ਜਿੱਤੀਏ ਵਾਰਡ।
ਓਕੇ।
ਪਰ ਜਦੋਂ ਪ੍ਰਮਾਤਮਾ ਦਾ ਆਸ਼ੀਰਵਾਦ ਸਿਰ ਤੇ ਹੋਵੇ ਜੀ, ਤੁਹਾਡੀ ਸਾਰੀ ਸੰਗਤ ਦਾ ਆਸ਼ੀਰਵਾਦ ਸਿਰ ਤੇ ਹੋਵੇ ਜੀ, ਫਿਰ ਕੋਈ ਹਰਾਉਣ ਵਾਲਾ ਨਹੀਂ ਹੈਗਾ ਜੀ।
ਓਕੇ, ਬਹੁਤ ਵਧੀਆ। ਵਾਹਿਗੁਰੂ ਸੱਚੇ ਪਾਤਸ਼ਾਹ।
ਕਹਿ ਸਾਹਿਬ, ਕਾਫੀ ਰਹੇ ਹੋ ਤੁਸੀਂ ਨਾਲ।
ਹਾਂਜੀ, ਬਹੁਤ ਮਿਹਨਤ ਕੀਤੀ ਹੈ। ਮੁੰਡਾ ਬਹੁਤ ਇਮਾਨਦਾਰ ਸੀਗਾ ਤੇ ਬਹੁਤ ਨਿੱਘੇ ਸੁਭਾਅ ਦਾ ਮਾਲਕ ਹੈ ਇਹ। ਪਰਮਾਤਮਾ ਨੇ ਬਹੁਤ ਵੱਡੀ ਕਿਰਪਾ ਇਹਦੇ ਤੇ ਕੀਤੀ ਹੈ ਤੇ ਕਾਂਗਰਸ ਦੇ ਵਿੱਚ ਆਏ ਤੇ ਕਾਂਗਰਸ ਨੇ ਬਹੁਤ ਵੱਡਾ ਇਹਨਾਂ ਨੂੰ ਮਾਣ ਦਿੱਤਾ, ਸਤਿਕਾਰ ਦਿੱਤਾ ਤੇ ਹੁਣ ਸਾਡੀਆਂ ਇਹਨਾਂ ਦੇ ਉੱਤੇ ਆਸਾਂ ਨੇ ਬਹੁਤ ਜ਼ਿਆਦਾ ਵੀ ਇਹ ਨਿਧੜਕ ਹੋ ਕੇ ਬਿਲਕੁਲ ਤੇ ਇਮਾਨਦਾਰੀ ਦੇ ਨਾਲ ਜਿਹੜਾ ਉਸ ਵਾਰਡ ਦੇ ਵਿੱਚ ਇਹ ਕੰਮ ਕਰਨਗੇ ਤੇ ਅੱਗੋਂ ਵੀ ਮਜ਼ਬੂਤੀ ਦਾ ਰਾਹ ਫੜਦੇ ਹੋਏ ਤੇ ਸਾਨੂੰ ਚਾਹੇ ਕਿਸੇ ਨੇ ਵੋਟਾਂ ਪਾਈਆਂ ਚਾਹੇ ਨਾ ਪਾਈਆਂ, ਹੁਣ ਇਹ ਸਾਰੇ ਵਾਰਡ ਦੇ ਕੌਂਸਲਰ ਨੇ ਤੇ ਸਾਰੇ ਵਾਰਡ ਦੇ ਧੰਨਵਾਦੀ ਹਾਂ ਤੇ ਸਾਰੇ ਵਾਰਡ ਦੇ ਕੌਂਸਲਰ ਹੋਣ ਦੇ ਨਾਤੇ ਜੋ ਵੀ ਅਧੂਰੇ ਪਏ ਕੰਮ ਨੇ, ਉਹ ਇਹ ਪੂਰੇ ਕਰਨਗੇ।
ਕੈਰੋਂ ਸਾਹਿਬ, ਐਡਵੋਕੇਟ ਹੋ ਤੁਸੀਂ, ਵੋਟਾਂ ਇੱਧਰ ਦੀਆਂ ਉੱਧਰ ਹੋਈਆਂ, ਉੱਧਰ ਦੀਆਂ ਇੱਧਰ ਹੋਈਆਂ, ਕੀ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਆਪਣੇ ਬੰਦੇ ਜਿਤਾਉਣ ਲਈ ਕਿ ਇਹਦੇ ਤੇ ਕੋਈ ਲੀਗਲ ਕਾਰਵਾਈ ਬਣਦੀ ਹੈ?
ਬਿਲਕੁਲ ਕੀਤਾ, ਬਿਲਕੁਲ ਬਿਲਕੁਲ ਕੀਤਾ ਜੀ।
ਲੀਗਲ ਕਾਰਵਾਈ ਬਣਦੀ ਹੈ ਤੇ ਕੋਈ ਕੀ ਜੇ ਮਤਲਬ ਤੁਸੀਂ ਕਰਦੇ ਹੋ, ਤੁਸੀਂ ਕਰੋਗੇ ਇਹ ਕਾਰਵਾਈ?
ਹਾਂ, ਬਿਲਕੁਲ ਬਣਦੀ ਹੈ ਜੀ, ਲੀਗਲ ਕਾਰਵਾਈ ਬਣਦੀ ਹੈ। BLOs ਨੇ ਜੋ ਦੱਸਿਆ, ਉਹ ਕਹਿੰਦੇ ਵੀ ਸਾਡੇ ਕੋਲ ਤਾਂ ਦਸਤਖਤ ਕਰਵਾਉਂਦੇ ਸੀ ਆ ਕੇ, ਤੇ ਉਹ ਜੋ ਕੱਟ ਵੱਢ ਹੋਈ ਹੈ ਉਹਦੀ ਬਦੌਲਤ ਨਹੀਂ ਅੱਜ ਕਾਂਗਰਸ ਇਹਨਾਂ 15 ਸੀਟਾਂ ਦੇ ਵਿੱਚੋਂ ਘੱਟੋ ਘੱਟ 12-13 ਸੀਟਾਂ ਜਿੱਤੀ।
ਜੀ ਜੀ,
ਤੇ ਲੇਕਿਨ ਉਹ ਮੁੱਖ ਤੌਰ ਤੇ ਕਾਰਨ ਰਿਹਾ ਵੀ ਕੁਝ ਵੋਟਾਂ ਜਿਹੜੀਆਂ ਸੀਗੀਆਂ ਉਹ 8 ਵਾਲੀਆਂ 11 ਚ, 10 ਚ, 10 ਵਾਲੀਆਂ 13 ਚ, ਲੋਕਾਂ ਨੂੰ ਵੋਟ ਹੀ ਨਹੀਂ ਸੀ ਲੱਭਦੀ, ਵੋਟ ਹੀ ਨਹੀਂ ਸੀ ਲੱਭਦੀ, ਜਿਹਦੇ ਕਰਕੇ ਕਾਫੀ ਜਿਹੜਾ ਹੈਗਾ ਉਹ ਕਈ ਲੋਕ ਜਿਹੜੇ ਨੇ ਆਪਣੇ ਵੋਟ ਤੋਂ ਵਾਂਝੇ ਹੋ ਗਏ ਤੇ ਕਈ ਲੋਕ ਵੋਟ ਪਾ ਨਹੀਂ ਸਕੇ, ਤੇ ਉਹਨਾਂ ਦਾ ਜਿਹੜਾ ਹੱਕ ਸੀਗਾ ਉਹ ਸਰਕਾਰ ਦੇ ਦੁਆਰਾ ਖੋਹਿਆ ਗਿਆ।
ਇੱਧਰ ਲਿਆ, ਇੱਧਰ। ਇਹਦੇ ਲੀਗਲੀ ਕਾਰਵਾਈ ਕੀ ਬਣਦੀ ਹੈ, ਕਿਵੇਂ ਹੋਣੀ ਚਾਹੀਦੀ ਹੈ, ਕਿਹਦੇ ਤੇ ਬਣਦੀ ਹੈ ਇਹ ਲੀਗਲੀ ਕਾਰਵਾਈ ਜਿਹੜੀ?
ਲੀਗਲੀ ਕਾਰਵਾਈ ਦੇਖੋ ਜੀ, ਸਭ ਤੋਂ ਪਹਿਲਾਂ ਸਰਕਾਰ ਤੇ ਹੀ ਬਣਦੀ ਹੈ ਵੀ ਸਰਕਾਰ ਨੂੰ ਇਹ ਜਿਹੜੀਆਂ ਵੋਟਾਂ ਸੀਗੀਆਂ ਵੀ ਇਹ ਜਾਂ ਤਾਂ ਬੇਸ਼ੱਕ 5-7 ਦਿਨ, 10 ਦਿਨ, 20 ਦਿਨ ਅੜਕ ਕੇ ਕਰਾ ਲੈਂਦੇ, ਪਹਿਲਾਂ ਵੋਟਰ ਸੂਚੀ ਜਿਹੜੀ ਹੈ ਉਹਨੂੰ ਕੰਪਲੀਟ ਕਰ ਲੈਂਦੇ, ਲੇਕਿਨ ਇਹਨਾਂ ਨੇ ਵੋਟਰ ਸੂਚੀ ਜਿਹੜੀ ਹੈਗੀ ਉਹ ਕੰਪਲੀਟ ਨਹੀਂ ਕੀਤੀ, ਜਿਹਦੇ ਕਰਕੇ ਸਰਕਾਰ ਬਹੁਤ ਵੱਡੀ ਗੁਨਾਹਗਾਰ ਹੈ।
ਜੀ ਜੀ, ਦਿੱਕਤ ਹਾਂਜੀ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਉਸ ਅਕਾਲ ਪੁਰਖ ਦਾ, ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ, ਤੇ ਬਾਕੀ ਰੇਰੂ ਸਾਹਿਬ ਅੱਗੇ ਇਹਨਾਂ ਦਾ ਵੀ ਬਹੁਤ ਵੱਡਾ ਮਤਲਬ ਇਸ ਜਿੱਤ ਦੇ ਵਿੱਚ ਹੱਥ ਆ ਜੀ, ਤੇ ਬਾਕੀ ਦਵਿੰਦਰ ਚਹਿਲ ਜੀ ਦਾ ਜੀ, ਤੇ ਵਕੀਲ ਸਾਹਿਬ ਦਾ ਜੀ, ਜਾਂ ਜੋ ਸਾਰੀ ਸੰਗਤ ਦਾ, ਸਾਰੇ ਵਾਰਡ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਔਰ ਅਸੀਂ ਇਹਨਾਂ ਦੀ ਹਰ ਗੱਲ ਤੇ ਜੋ ਵਾਅਦੇ ਕਰਿਆ ਸਾਰੇ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।